ਜੇ ਤੁਹਾਡੀ ਨੀਅਤ ਸਾਫ਼ ਹੈ ਤੇ ਤੁਹਾਡੇ ਘਰ ਦੀ ਟੂਟੀ ਦਾ ਪਾਣੀ ਕਿਸੇ ਧਾਰਮਿਕ ਸਥਾਨ ਤੋਂ ਲਿਆਂਦੇ ਜਲ ਨਾਲੋਂ ਘੱਟ ਨਹੀਂ ਹੈ ਜੇ ਤੁਹਾਡੀ ਨੀਅਤ ਖਰਾਬ ਹੈ ਜਿੱਥੋਂ ਮਰਜੀ ਜਲ ਲਿਆਓ ਤੁਸੀਂ ਤੇ ਉਹਨੂੰ ਵੀ ਯੇਰ ਬਣਾ ਦੇਣਾ ਬੰਦੇ ਦੀ ਨੀਅਤ ਖਰਾਬ ਹੋਵੇ ਤੇ ਅੰਮ੍ਰਿਤ ਨੂੰ ਵੀ ਯੇਰ ਬਣਾ ਦਿੰਦਾ ਹੈ ਨੀਅਤ ਸਾਫ਼ ਹੋਵੇ ਤੇ ਯੇਰ ਨੂੰ ਵੀ ਅੰਮ੍ਰਿਤ ਕਰ ਦਿੰਦਾ ਹੈ ਸਮਝ ਲਾ ਗਈ ਨੀਅਤ ਸਾਫ਼ ਕਰੋ ਖੁਸ਼ ਰਹੋ ਕਿਸਦਾ ਵੀ ਧੀ ਪੁੱਤ ਤਰੱਕੀ ਕਰੇ ਕਿਹਦੇ ਘਰ ਕੋਈ ਨੁਕਸਾਨ ਹੋਵੇ ਤੇ ਖੁਸ਼ ਨਾ ਹੋ ਭਾਵੇਂ ਦੁਸ਼ਮਣ ਤੁਹਾਡੀ ਕਿਸ ਪਿੰਡ ਚ ਨਹੀਂ ਨਾ ਬਣਦੀ ਕਿਹਦੀ ਫਸਲ ਨੂੰ ਅੱਗ ਲੱਗੀ ਆ ਨਾ ਭਾਵੇਂ ਤੁਹਾਡ ਨਾਲ ਉਹਦੀ ਨਹੀਂ ਬਣਦੀ ਦੁੱਖ ਮਨਾਓ ਯਾਰ ਭਾਵੇਂ ਵਿਚਾਰਤਾਂ ਸਾਡੇ ਟਕਰਾਵਾ ਪਰ ਮਸਾਂ ਵਿਚਾਰੇ ਨੇ ਚਾਰ ਕਿੱਲੇ ਫਸਲ ਪੈਦਾ ਕੀਤੀ ਸੀ ਤੇ ਜੇ ਤੁਸੀਂ ਲੁੱਟੀਆਂ ਪਾਉਂਦੇ ਜਨ ਤੇ ਗੁਰਦੁਆਰੇ ਕੱਲੀ ਕੱਲੀ ਪੋੜੀ ਤੇ ਮੱਥਾ ਠਿੱਕੀ ਜੋਣ ਕਿ ਸਤਨਾਮ ਤੇ ਜਿਹੜੇ ਇਦਾਂ ਦੇ ਪਖੰਡੀ ਹੁੰਦੇ ਨਾ ਉਹ ਇੱਕ ਥਾਂ ਤੇ ਨਹੀਂ ਮੱਥਾ ਟੇਕਦੇ ਪਹਿਲਾਂ ਸਾਹਮਣੇ ਟੇਕਦੇ ਆ ਫਿਰ ਸੱਜੇ ਟੇਕਦੇ ਆ ਫਿਰ ਖੱਬੇ ਟੇਕਦੇ ਆ ਉਹ 12 13 ਵਾਰ ਮੱਥਾ ਟੇਕਦੇ ਆ ਕਿਉਂਕਿ ਗੁਨਾਹ ਹੀ ਨੇ ਕੀਤੇ ਪਤਾ ਵੀ ਵੜ ਵੜ ਜਲੇਬੀਆਂ ਨੂੰ ਪੁੱਠੇ ਵਾਲ ਅੰਦਰ ਸਾਫ ਨਹੀਂ ਹੈਗਾ ਮਨ ਤੇ ਜਿਹੜਾ ਮਨ ਸਾਫ ਹੁੰਦਾ ਨਾ ਉਹ ਇਦਾਂ ਮੱਥਾ ਟੇਕੇ ਬਹਿ ਜਾਂਦਾ ਕਹਿੰਦਾ ਬਾਪੂ ਜਰੋਂ ਕਿਹਦਾ ਖਾਦਾ ਹੀ ਨਹੀਂ